ਸਤਿ ਸ਼੍ਰੀ ਅਕਾਲ। Hamdard T V ਵੇਖ ਰਹੇ ਦਰਸ਼ਕਾਂ ਦਾ ਦੇਸ਼ ਦੁਨੀਆ ਬੁਲੇਟਿਨ ਵਿੱਚ ਸਵਾਗਤ ਹੈ। ਆਓ ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਕੈਨੇਡਾ ਸਰਕਾਰ ਨੇ ਦਾਗੀ ਪ੍ਰਵਾਸੀਆਂ ਪਿੱਛੇ ਲਾਏ ਖੁਫੀਆ ਅਫਸਰ, ਪਰਮਾਨੈਂਟ ਰੈਜ਼ੀਡੈਂਸੀ ਦੇਣ ਤੋਂ ਪਹਿਲਾਂ ਡੂੰਘਾਈ ਨਾਲ ਹੋ ਰਹੀ ਪੜਤਾਲ। ਕੈਨੇਡਾ ਵਿੱਚ ਭਾਰਤੀ ਪਰਿਵਾਰ ਦੇ ਘਰ ਤੇ ਚੱਲੀਆਂ ਗੋਲੀਆਂ, ਐਲਬਰਟਾ ਦੇ ਲੈਡਕ ਕਸਬੇ ਵਿੱਚ ਵਾਪਰੀ ਵਾਰਦਾਤ। ਆਇਰਲੈਂਡ ਵਿੱਚ ਛੇ ਸਾਲਾ ਬੱਚੀ ਤੇ ਨਸਲੀ ਹਮਲਾ, ਬੇਰਹਿਮੀ ਨਾਲ ਕੁੱਟਿਆ, ਭਾਰਤ ਵਾਪਸ ਜਾਣ ਦੇ ਮਿਹਣੇ ਦਿੱਤੇ। ਅਮਰੀਕਾ ਤੋਂ ਜਹਾਜ਼ ਚੜ੍ਹੇ ਮੁਸਾਫਰਾਂ ਨਾਲ ਹੋ ਗਈ ਜੱਗੋਂ ਤੇਰ੍ਹਵੀਂ, ਉਨੱਤੀ ਘੰਟੇ ਜਹਾਜ਼ ਵਿੱਚ ਲੰਘਾਉਣੇ ਪਏ। ਸੌ ਤੋਂ ਵੱਧ ਮੁਲਕਾਂ ਤੇ ਲਾਗੂ ਹੋਈਆਂ Donald trump ਦੀਆਂ ਟੈਰਿਫਸ, ਪੰਜਾਹ ਫੀਸਦ ਟੈਰਿਫਸ ਨਾਲ ਭਾਰਤ ਸਭ ਤੋਂ ਅੱਗੇ। ਪਹਿਲੀ ਅਕਤੂਬਰ ਤੋਂ ਸਾਰੀਆਂ ਕੌਮਾਂਤਰੀ ਉਡਾਣਾਂ ਸ਼ੁਰੂ ਕਰੇਗੀ ਏਅਰ ਇੰਡੀਆ। ਤੇ ਹੁਣ ਖਬਰਾਂ ਵਿਸਤਾਰ ਨਾਲ। ਕੈਨੇਡਾ ਦੀ ਪੀਆਰ ਲਈ ਕਾਹਲੇ ਹਜ਼ਾਰਾਂ ਪ੍ਰਵਾਸੀਆਂ ਦਾ ਪਿੱਛਾ ਖੁਫੀਆ ਏਜੰਸੀ ਦੇ ਅਫਸਰ ਕਰ ਰਹੇ ਨੇ ਅਤੇ ਹਰ ਸਰਗਰਮੀ ਉੱਤੇ ਨਜ਼ਰ ਰੱਖਣ ਸਣੇ ਪਿਛੋਕੜ ਨੂੰ ਵੀ ਡੂੰਘਾਈ ਨਾਲ ਫਰੋਲਿਆ ਜਾ ਰਿਹਾ ਹੈ। ਜੀ ਹਾਂ, ਇਮੀਗ੍ਰੇਸ਼ਨ ਅਤੇ ਸਿਟੀਜ਼ਨਸ਼ਿਪ ਸੇਵਾਵਾਂ ਵਿਭਾਗ ਨਹੀਂ ਚਾਹੁੰਦਾ ਕਿ ਦਾਗੀ ਕਿਸਮ ਦੇ ਲੋਕਾਂ ਨੂੰ ਮੁਲਕ ਵਿੱਚ ਰਹਿਣ ਜਾਂ ਪੱਕੇ ਹੋਣ ਦਾ ਮੌਕਾ ਮਿਲੇ, ਜਿਸ ਦੇ ਮੱਦੇਨਜ਼ਰ ਲੱਖਾਂ ਦੀ ਤਾਦਾਦ ਵਿੱਚ ਅਰਜ਼ੀਆਂ ਕੈਨੇਡੀਅਨ ਖੁਫੀਆ ਏਜੰਸੀ ਕੋਲ ਭੇਜੀਆਂ ਜਾ ਰਹੀਆਂ ਨੇ। ਉਧਰ ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਚੌਵੀ ਦੌਰਾਨ ਇਮੀਗ੍ਰੇਸ਼ਨ ਵਿਭਾਗ ਵੱਲੋਂ ਪੰਜ ਲੱਖ ਅਠੱਤੀ ਹਜ਼ਾਰ ਲੋਕਾਂ ਦਾ ਅੱਗਾ ਪਿੱਛਾ ਪਤਾ ਕਰਨ ਦੀ ਗੁਜ਼ਾਰਿਸ਼ ਭੇਜੀ ਗਈ, ਜਦਕਿ ਦੋ ਹਜ਼ਾਰ ਤੇਈ ਵਿੱਚ ਅਜਿਹੀਆਂ ਗੁਜ਼ਾਰਿਸ਼ਾਂ ਦੀ ਗਿਣਤੀ ਤਿੰਨ ਲੱਖ ਦੇ ਨੇੜੇ ਤੇੜੇ ਰਹੀ। ਖੁਫੀਆ ਏਜੰਸੀ ਤੋਂ ਹਰੀ ਝੰਡੀ ਮਿਲਣ ਤੱਕ ਇਮੀਗ੍ਰੇਸ਼ਨ ਵਾਲੇ ਕਿਸੇ ਅਰਜ਼ੀ ਦੀ ਪ੍ਰੋਸੈਸਿੰਗ ਮੁਕੰਮਲ ਨਹੀਂ ਕਰ ਸਕਦੇ, ਜਦਕਿ ਦੂਜੇ ਪਾਸੇ ਇਮੀਗ੍ਰੇਸ਼ਨ ਵਕੀਲਾਂ ਵੱਲੋਂ ਲੰਮੀ ਉਡੀਕ ਦੀ ਦੁਹਾਈ ਦਿੱਤੀ ਜਾ ਰਹੀ ਹੈ। ਓਨਟਾਰੀਓ ਅਤੇ ਬੀ ਸੀ ਦੇ ਇਮੀਗ੍ਰੇਸ਼ਨ ਵਕੀਲਾਂ ਦਾ ਕਹਿਣਾ ਹੈ ਕਿ ਸਿਕਿਉਰਿਟੀ ਸਕਰੀਨਿੰਗ ਕਰਕੇ ਉਹਨਾਂ ਦੇ ਕਲਾਇੰਟਸ ਨੂੰ ਹੱਦ ਤੋਂ ਜ਼ਿਆਦਾ ਉਡੀਕਣਾ ਪੈ ਰਿਹਾ ਹੈ ਅਤੇ ਇਸ ਦਾ ਅਸਲ ਕਾਰਨ ਵੀ ਨਹੀਂ ਦੱਸਿਆ ਜਾ ਰਿਹਾ। ਮਿਸਾਲ ਵਜੋਂ ਜਾਰਡਨ ਤੋਂ ਆਏ ਇੱਕ ਰਿਫਿਊਜੀ ਨੇ ਕੈਨੇਡੀਅਨ ਸਿਟੀਜ਼ਨਸ਼ਿਪ ਦੀ ਅਰਜ਼ੀ ਦਾਇਰ ਕੀਤੀ, ਪਰ ਉਹ ਮਈ ਦੋ ਹਜ਼ਾਰ ਚੌਵੀ ਤੋਂ ਸਿਕਿਉਰਿਟੀ ਸਕਰੀਨਿੰਗ ਦਾ ਨਤੀਜਾ ਹੀ ਉਡੀਕ ਰਿਹਾ ਹੈ। ਇਸੇ ਦੌਰਾਨ ਕੈਨੇਡਾ ਸਰਕਾਰ ਵੱਲੋਂ ਨੈਕਸਸ ਕਾਰਡ ਬਾਰੇ ਲਿੰਗ ਨੀਤੀ ਵਿੱਚ ਤਬਦੀਲੀ ਕਰਨ ਦਾ ਮਸਲਾ ਵੀ ਸੁਰਖੀਆਂ ਵਿੱਚ ਹੈ। ਭਾਵੇਂ ਇਸ ਤਬਦੀਲੀ ਦਾ ਮੁੱਖ ਕਾਰਨ ਅਮਰੀਕਾ ਦੇ ਰਾਸ਼ਟਰਪਤੀ Donald trump ਵੱਲੋਂ ਜਾਰੀ ਇੱਕ ਕਾਰਜਕਾਰੀ ਹੁਕਮ ਹੈ, ਪਰ ਇਮੀਗ੍ਰੇਸ਼ਨ ਲਾਇਰਸ ਦਾ ਕਹਿਣਾ ਹੈ ਕਿ ਸੰਵਿਧਾਨਕ ਆਧਾਰ ਤੇ ਇਸ ਤਬਦੀਲੀ ਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ।
Nexus programme Canada Border Services Agency ਅਤੇ ਅਮਰੀਕਾ ਦੇ ਕਸਟਮਜ਼ ਐਂਡ ਬਾਰਡਰ ਪ੍ਰੋਟੈਕਸ਼ਨ ਵੱਲੋਂ ਸਾਂਝੇ ਤੌਰ ਤੇ ਚਲਾਇਆ ਜਾਂਦਾ ਹੈ, ਜਿਸ ਤਹਿਤ ਦੋਹਾਂ ਮੁਲਕਾਂ ਦਰਮਿਆਨ ਆਵਾਜਾਈ ਸੁਖਾਲੀ ਬਣ ਜਾਂਦੀ ਹੈ। trump ਚਾਹੁੰਦੇ ਨੇ ਕਿ ਕੈਨੇਡਾ ਵਾਸੀਆਂ ਦੇ ਪਾਸਪੋਰਟ ਤੇ ਲਿੰਗ ਦੀ ਪਛਾਣ ਵਾਲੇ ਖਾਨੇ ਵਿੱਚ ਐਕਸ ਦੀ ਬਜਾਏ ਮੇਲ ਜਾਂ ਫੀਮੇਲ ਲਿਖਿਆ ਹੋਵੇ। ਫਿਲਹਾਲ ਅਮਰੀਕਾ ਸਰਕਾਰ ਐਕਸ ਜੈਂਡਰ ਵਾਲੇ ਕੈਨੇਡੀਅਨ ਪਾਸਪੋਰਟਸ ਨੂੰ ਪ੍ਰਵਾਨ ਕਰ ਰਹੀ ਹੈ, ਪਰ ਨੈਕਸਸ ਕਾਰਡ ਨਵਿਆਉਣ ਮੌਕੇ ਇਹ ਸਭ ਨਹੀਂ ਚੱਲਣਾ ਅਤੇ ਮੇਲ ਜਾਂ ਫੀਮੇਲ ਵਿੱਚੋਂ ਹੀ ਕੋਈ ਸ਼ਬਦ ਲਿਖਣਾ ਹੋਵੇਗਾ। ਟੋਰਾਂਟੋ ਦੇ ਬੈਟਿਸਟਾ ਲਾਅ ਗਰੁੱਪ ਦੀ ਜੋਸਨਾ ਕੰਗ ਨੇ ਕੈਨੇਡਾ ਸਰਕਾਰ ਦੇ ਤਾਜ਼ਾ ਫੈਸਲੇ ਨੂੰ ਕਾਇਰਾਨਾ ਕਰਾਰ ਦਿੱਤਾ ਹੈ। ਉਹਨਾਂ ਕਿਹਾ ਕਿ ਨਵੀਂ ਨੀਤੀ ਲੋਕਾਂ ਨਾਲ ਵਿਤਕਰਾ ਕਰਦੀ ਹੈ ਅਤੇ ਕੈਨੇਡੀਅਨ ਚਾਰਟਰ ਦੀ ਧਾਰਾ ਪੰਦਰਾਂ ਦੇ ਵਿਰੁੱਧ ਜਾਂਦੀ ਹੈ। ਬਰਾਬਰਤਾ ਵਾਲਾ ਸਿਧਾਂਤ ਇੱਥੇ ਖਤਮ ਹੁੰਦਾ ਨਜ਼ਰ ਆ ਰਿਹਾ ਹੈ। Bureau report, Hamdard T V. ਆਓ ਹੁਣ ਚੱਲਦੇ ਹਾਂ Donald trump ਦੀਆਂ ਟੈਰਿਫਸ ਲਾਗੂ ਹੋਣ ਨਾਲ ਸੰਬੰਧਿਤ ਖਬਰ ਵੱਲ। ਭਾਰਤ ਸਣੇ ਦੁਨੀਆ ਦੇ ਸੌ ਤੋਂ ਵੱਧ ਮੁਲਕਾਂ ਉੱਤੇ trump ਦੀਆਂ ਟੈਰਿਫਸ ਲਾਗੂ ਹੋ ਚੁੱਕੀਆਂ ਨੇ। ਜੀ ਹਾਂ, ਭਾਰਤ ਨੂੰ ਪੰਜਾਹ ਫੀਸਦ ਟੈਰਿਫਸ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦਕਿ ਬਾਕੀ ਮੁਲਕਾਂ ਨੂੰ ਪਹਿਲਾਂ ਤੋਂ ਤੈਅ ਦਰਾਂ ਮੁਤਾਬਕ ਅਦਾਇਗੀ ਕਰਨੀ ਹੋਵੇਗੀ। ਅਮਰੀਕਾ ਦੇ ਰਾਸ਼ਟਰਪਤੀ ਨੇ ਸੋਸ਼ਲ ਮੀਡੀਆ ਰਾਹੀਂ ਟਿੱਪਣੀ ਕਰਦਿਆਂ ਕਿਹਾ, ਅੱਧੀ ਰਾਤ ਹੋ ਚੁੱਕੀ ਹੈ ਅਤੇ ਟੈਰਿਫਸ ਦੇ ਰੂਪ ਵਿੱਚ ਅਰਬਾਂ ਡਾਲਰ ਅਮਰੀਕਾ ਵੱਲ ਆ ਰਹੇ ਨੇ। ਦੱਸ ਦਈਏ ਕਿ trump ਵੱਲੋਂ ਦੋ ਅਪ੍ਰੈਲ ਤੋਂ ਟੈਰਿਫਸ ਲਾਗੂ ਕਰਨ ਦਾ ਐਲਾਨ ਕੀਤਾ ਗਿਆ ਸੀ, ਪਰ ਕੌਮਾਂਤਰੀ ਸ਼ੇਅਰ ਬਾਜ਼ਾਰਾਂ ਵਿੱਚ ਹਾਲਾਤ ਬਦਤਰ ਹੋ ਗਏ ਅਤੇ ਨਿਵੇਸ਼ਕਾਂ ਨੇ ਆਪਣੇ ਸ਼ੇਅਰ ਵੇਚਣੇ ਸ਼ੁਰੂ ਕਰ ਦਿੱਤੇ। ਅਮਰੀਕਾ ਦਾ ਸ਼ੇਅਰ ਬਾਜ਼ਾਰ ਵੀ ਮੂਧੇ ਮੂੰਹ ਡਿੱਗਾ ਅਤੇ ਸਿਰਫ ਦੋ ਦਿਨ ਵਿੱਚ ਦਸ ਫੀਸਦ ਤੋਂ ਵੱਧ ਗਿਰਾਵਟ ਦਰਜ ਕੀਤੀ ਗਈ। ਹਾਲਾਤ ਦੀ ਨਜ਼ਾਕਤ ਨੂੰ ਸਮਝਦਿਆਂ trump ਨੇ ਟੈਰਿਫਸ ਦਾ ਮਸਲਾ ਨੱਬੇ ਦਿਨ ਲਈ ਟਾਲ ਦਿੱਤਾ। ਇਸ ਵਾਰ ਭਾਵੇਂ ਵੱਖ-ਵੱਖ ਮੁਲਕਾਂ ਨਾਲ ਵਪਾਰ ਸਮਝੌਤੇ ਕਰਦਿਆਂ trump ਵੱਲੋਂ ਟੈਰਿਫਸ ਕਿਸੇ ਹੱਦ ਤੱਕ ਹੇਠਾਂ ਲਿਆਂਦੀਆਂ ਗਈਆਂ ਨੇ, ਪਰ ਆਰਥਿਕ ਮਾਹਰਾਂ ਦਾ ਕਹਿਣਾ ਹੈ ਕਿ ਕੌਮਾਂਤਰੀ ਬਾਜ਼ਾਰਾਂ ਤੇ ਅਸਰ ਲਾਜ਼ਮੀ ਤੌਰ ਤੇ ਪਵੇਗਾ। ਦੂਜੇ ਪਾਸੇ ਅਮਰੀਕਾ ਦੀ ਯੇਲ ਯੂਨੀਵਰਸਿਟੀ ਦੇ ਇੱਕ ਅੰਦਾਜ਼ੇ ਮੁਤਾਬਕ ਔਸਤ ਟੈਰਿਫ ਦਰ ਅਠਾਰਾਂ ਦਸ਼ਮਲਵ ਤਿੰਨ ਫੀਸਦ ਹੋ ਚੁੱਕੀ ਹੈ, ਜੋ ਪਿਛਲੇ ਸੌ ਸਾਲ ਵਿੱਚ ਸਭ ਤੋਂ ਜ਼ਿਆਦਾ ਬਣਦੀ ਹੈ। ਸਾਲ ਉੱਨੀ ਸੌ ਨੌਂ ਵਿੱਚ ਅਮਰੀਕਾ ਇੱਕੀ ਫੀਸਦ ਟੈਰਿਫਸ ਵਸੂਲ ਰਿਹਾ ਸੀ। ਵਿਦੇਸ਼ਾਂ ਤੋਂ ਆਉਣ ਵਾਲੀਆਂ ਚੀਜ਼ਾਂ ਉੱਤੇ ਜ਼ਿਆਦਾ ਟੈਕਸ ਲੱਗਣ ਕਰਕੇ ਅਮਰੀਕਨ ਪਰਿਵਾਰਾਂ ਨੂੰ ਹਰ ਸਾਲ ਦੋ ਹਜ਼ਾਰ ਚਾਰ ਸੌ ਡਾਲਰ ਵਾਧੂ ਖਰਚ ਕਰਨੇ ਹੋਣਗੇ। ਪਹਿਲਾਂ ਜਿਹੜਾ ਵਿਦੇਸ਼ੀ ਸਾਮਾਨ ਸੌ ਡਾਲਰ ਵਿੱਚ ਮਿਲ ਰਿਹਾ ਸੀ, ਹੁਣ ਉਹ ਔਸਤਨ ਇੱਕ ਸੌ ਅਠਾਰਾਂ ਡਾਲਰ ਤੋਂ ਵੱਧ ਕੀਮਤ ਤੇ ਮਿਲੇਗਾ। ਆਰਥਿਕ ਮਾਹਰਾਂ ਨੇ ਦਾਅਵਾ ਕੀਤਾ ਕਿ ਅਮਰੀਕਾ ਵਿੱਚ ਉਹਨਾਂ ਚੀਜ਼ਾਂ ਦੀਆਂ ਕੀਮਤਾਂ ਹੋਰ ਵਧਣਗੀਆਂ ਜਿਨ੍ਹਾਂ ਵਿੱਚ ਸਟੀਲ ਅਤੇ ਐਲੂਮੀਨੀਅਮ ਦੀ ਵਰਤੋਂ ਕੀਤੀ ਜਾਂਦੀ ਹੈ। ਇੱਕ ਹੋਰ ਅੰਦਾਜ਼ੇ ਮੁਤਾਬਕ trump ਦੀਆਂ ਟੈਰਿਫਸ ਨਾਲ ਅਮਰੀਕਾ ਦੇ ਜੀ ਡੀ ਪੀ ਨੂੰ ਇੱਕ ਸੌ ਚਾਲੀ ਅਰਬ ਡਾਲਰ ਦਾ ਨੁਕਸਾਨ ਹੋਵੇਗਾ। ਖਾਣ ਪੀਣ ਵਾਲੀਆਂ ਚੀਜ਼ਾਂ ਦਾ ਜ਼ਿਕਰ ਕੀਤਾ ਜਾਵੇ ਤਾਂ ਕੇਲੇ ਅਤੇ ਕੌਫੀ ਸਭ ਤੋਂ ਮਹਿੰਗੇ ਹੋਣਗੇ, ਜਦਕਿ ਮੱਛੀ, ਬੀਅਰ ਅਤੇ ਸ਼ਰਾਬ ਦੀਆਂ ਕੀਮਤਾਂ ਵਿੱਚ ਵਾਧਾ ਹੋਣ ਦੇ ਆਸਾਰ ਨੇ।
Trump ਦਾਅਵਾ ਕਰ ਰਹੇ ਨੇ ਕਿ America ਦਾ ਅਰਥਚਾਰਾ ਮਜ਼ਬੂਤ ਹੋਵੇਗਾ, ਪਰ ਮਾਹਰਾਂ ਦਾ ਕਹਿਣਾ ਹੈ ਕਿ ਮਹਿੰਗਾਈ ਵਧੀ ਤਾਂ ਲੋਕ ਖਰੀਦਦਾਰੀ ਘਟਾ ਦੇਣਗੇ ਅਤੇ ਰੁਜ਼ਗਾਰ ਦੇ ਮੌਕੇ ਘਟ ਸਕਦੇ ਨੇ। ਹੁਣ ਤੱਕ ਮੋੜਵੀਆਂ ਟੈਰਿਫਸ ਦਾ ਜ਼ਿਆਦਾ ਰੌਲਾ ਨਹੀਂ ਪਿਆ, ਪਰ ਸਮਾਂ ਲੰਘਣ ਤੇ ਜਵਾਬੀ ਕਾਰਵਾਈ ਸਾਹਮਣੇ ਆ ਸਕਦੀ ਹੈ। ਸਭ ਤੋਂ ਵੱਡਾ ਖਤਰਾ ਰਿਸੈਸ਼ਨ ਦਾ ਮੰਡਰਾਉਣ ਲੱਗਾ ਹੈ। ਕੌਮਾਂਤਰੀ ਏਜੰਸੀਆਂ ਅਤੇ ਆਰਥਿਕ ਮਾਹਰਾਂ ਨੇ ਸਾਫ਼ ਲਫ਼ਜ਼ਾਂ ਵਿੱਚ ਚੇਤਾਵਨੀ ਦੇ ਦਿੱਤੀ ਹੈ ਕਿ ਟੈਰਿਫ ਜੰਗ ਅੱਗੇ ਵਧੀ ਤਾਂ ਦੁਨੀਆ ਨੂੰ ਰਿਸੈਸ਼ਨ ਤੋਂ ਕੋਈ ਨਹੀਂ ਬਚਾ ਸਕਦਾ। I M F ਦੇ ਅੰਦਾਜ਼ੇ ਮੁਤਾਬਕ ਕਾਰੋਬਾਰੀ ਜੰਗ ਕਰਕੇ ਕੌਮਾਂਤਰੀ ਵਿਕਾਸ ਦਰ ਤਿੰਨ ਦਸ਼ਮਲਵ ਤਿੰਨ ਫੀਸਦ ਤੋਂ ਘਟ ਕੇ ਤਿੰਨ ਫੀਸਦ ਤੋਂ ਹੇਠਾਂ ਆ ਸਕਦੀ ਹੈ। Trump ਦੀਆਂ ਟੈਰਿਫਸ ਹਰ ਮੁਲਕ ਨੂੰ ਪ੍ਰਭਾਵਿਤ ਕਰਨਗੀਆਂ ਅਤੇ ਇਹਨਾਂ ਕਰਕੇ ਵਸਤਾਂ ਦੇ ਨਿਰਮਾਣ ਅਤੇ ਐਕਸਪੋਰਟਸ ਵਿੱਚ ਕਮੀ ਆ ਸਕਦੀ ਹੈ। Bureau report, Hamdard T V. ਆਓ ਹੁਣ ਚੱਲਦੇ ਹਾਂ ਛੇ ਸਾਲ ਦੀ ਬੱਚੀ ਉੱਤੇ ਹੋਏ ਨਸਲੀ ਹਮਲੇ ਨਾਲ ਸੰਬੰਧਿਤ ਖਬਰ ਵੱਲ। ਭਾਰਤੀ ਪਰਿਵਾਰਾਂ ਦਾ ਆਇਰਲੈਂਡ ਵਿੱਚ ਰਹਿਣਾ ਔਖਾ ਹੋ ਗਿਆ ਹੈ, ਜਿੱਥੇ ਛੇ ਸਾਲ ਦੀ ਬੱਚੀ ਨੂੰ ਵੀ ਗੋ ਬੈਕ ਟੂ ਇੰਡੀਆ ਵਰਗੀਆਂ ਨਸਲੀ ਟਿੱਪਣੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਅਤੇ ਉਸ ਤੋਂ ਕੁਝ ਸਾਲ ਵੱਡੇ ਬੱਚੇ ਉਸ ਦੀ ਕੁੱਟਮਾਰ ਕਰ ਰਹੇ ਨੇ। ਵਾਟਰਫੋਰਡ ਸ਼ਹਿਰ ਵਿੱਚ ਰਹਿੰਦੇ ਭਾਰਤੀ ਪਰਿਵਾਰ ਨੇ ਹੈਰਾਨਕੁਨ ਘਟਨਾ ਦਾ ਜ਼ਿਕਰ ਕਰਦਿਆਂ ਦੱਸਿਆ ਕਿ ਉਹਨਾਂ ਦੀ ਬੇਟੀ ਆਪਣੇ ਘਰ ਦੇ ਬਾਹਰ ਖੇਡ ਰਹੀ ਸੀ, ਜਦੋਂ ਬਾਰਾਂ ਤੋਂ ਚੌਦਾਂ ਸਾਲ ਉਮਰ ਵਾਲੇ ਮੁੰਡਿਆਂ ਦਾ ਇੱਕ ਗਿਰੋਹ ਉੱਥੇ ਪੁੱਜ ਗਿਆ, ਜਿਨ੍ਹਾਂ ਵਿੱਚ ਅੱਠ ਸਾਲ ਦੀ ਇੱਕ ਕੁੜੀ ਵੀ ਸ਼ਾਮਲ ਸੀ। ਮੁੰਡਿਆਂ ਨੇ ਬੱਚੀ ਨੂੰ ਸਾਈਕਲ ਨਾਲ ਟੱਕਰ ਮਾਰੀ ਅਤੇ ਉਸ ਦੇ ਚਿਹਰੇ ਅਤੇ ਧੌਣ ਤੇ ਘਸੁੰਨ ਮਾਰਨ ਲੱਗੇ। ਅਚਨਚੇਤ ਹੋਏ ਇਸ ਹਮਲੇ ਕਾਰਨ ਬੱਚੀ ਬੌਂਦਲ ਗਈ ਅਤੇ ਦੌੜ ਕੇ ਘਰ ਅੰਦਰ ਦਾਖਲ ਹੋਣ ਦਾ ਯਤਨ ਕੀਤਾ। ਇਸੇ ਦੌਰਾਨ ਹਮਲਾਵਰਾਂ ਨੇ ਉਸ ਨੂੰ "Dirty Indian", "Go back to India" ਵਰਗੇ ਸ਼ਬਦ ਬੋਲੇ ਅਤੇ ਉੱਥੋਂ ਫਰਾਰ ਹੋ ਗਏ। ਬੱਚੀ ਦੀ ਮਾਂ ਪੇਸ਼ੇ ਵਜੋਂ ਨਰਸ ਹੈ ਅਤੇ ਹਾਲ ਹੀ ਵਿੱਚ ਉਹਨਾਂ ਨੂੰ ਆਇਰਲੈਂਡ ਦੀ ਸਿਟੀਜ਼ਨਸ਼ਿਪ ਵੀ ਹਾਸਲ ਹੋਈ ਹੈ। ਇਹ ਭਾਰਤੀ ਪਰਿਵਾਰ ਇਸ ਸਾਲ ਜਨਵਰੀ ਵਿੱਚ ਹੀ ਵਾਟਰਫੋਰਡ ਸ਼ਹਿਰ ਵਿੱਚ ਆ ਕੇ ਵਸਿਆ ਸੀ ਅਤੇ ਤਾਜ਼ਾ ਵਾਰਦਾਤ ਮਗਰੋਂ ਸਹਿਮ ਦਾ ਮਾਹੌਲ ਹੈ। ਪਰਿਵਾਰ ਮੁਤਾਬਕ ਬੱਚੀ ਬੇਹੱਦ ਘਬਰਾਈ ਹੋਈ ਹੈ ਅਤੇ ਹੁਣ ਘਰ ਦੇ ਬਾਹਰ ਬੱਚਿਆਂ ਨਾਲ ਖੇਡਣ ਦੀ ਹਿੰਮਤ ਵੀ ਨਹੀਂ ਕਰਦੀ। ਮੀਡੀਆ ਨਾਲ ਗੱਲਬਾਤ ਕਰਦਿਆਂ ਭਾਰਤੀ ਪਰਿਵਾਰ ਨੇ ਕਿਹਾ ਕਿ ਉਹ ਆਪਣੇ ਹੀ ਘਰ ਵਿੱਚ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ। ਭਾਰਤੀ ਪਰਿਵਾਰ ਵੱਲੋਂ ਘਟਨਾ ਬਾਰੇ ਪੁਲਿਸ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ, ਪਰ ਸ਼ੱਕੀਆਂ ਦੀ ਉਮਰ ਘੱਟ ਹੋਣ ਕਾਰਨ ਗੰਭੀਰ ਦੋਸ਼ ਆਇਦ ਨਹੀਂ ਕੀਤੇ ਗਏ। ਪੁਲਿਸ ਨੇ ਕਿਹਾ ਕਿ ਅੱਲ੍ਹੜ ਮੁੰਡਿਆਂ ਨੂੰ ਕੌਂਸਲਿੰਗ ਰਾਹੀਂ ਸਮਝਾਇਆ ਜਾਵੇਗਾ। ਉਧਰ ਬੱਚੀ ਦੀ ਮਾਂ ਨੇ ਆਇਰਲੈਂਡ ਸਰਕਾਰ ਨੂੰ ਸਮੱਸਿਆ ਦਾ ਕਾਰਗਰ ਹੱਲ ਲੱਭਣ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਕਿਰਤੀਆਂ ਦੀ ਘਾਟ ਹੋਣ ਕਰਕੇ ਉਹ ਇੱਥੇ ਆਏ ਸਨ ਅਤੇ ਵਿੱਦਿਅਕ ਯੋਗਤਾ ਜਾਂ ਤਜਰਬੇ ਵਿੱਚ ਕੋਈ ਕਮੀ ਨਹੀਂ, ਪਰ ਨਵਾਂ ਸ਼ੁਰੂ ਹੋਇਆ ਰੁਝਾਨ ਭਾਰਤੀ ਪਰਿਵਾਰਾਂ ਲਈ ਸੁਰੱਖਿਆ ਚਿੰਤਾਵਾਂ ਪੈਦਾ ਕਰ ਰਿਹਾ ਹੈ। ਇੱਥੇ ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀ ਡਬਲਿਨ ਵਿਖੇ ਇੱਕ punjabi ਟੈਕਸੀ driver ਉੱਤੇ ਨਸਲੀ ਹਮਲਾ ਹੋਇਆ। ਹਮਲਾਵਰਾਂ ਨੇ ਸਿਰ ਵਿੱਚ ਬੋਤਲਾਂ ਮਾਰ ਕੇ ਲਖਵੀਰ ਸਿੰਘ ਨੂੰ ਲਹੂ ਲੁਹਾਨ ਕਰ ਦਿੱਤਾ।
ਲਖਬੀਰ ਸਿੰਘ ਤੇਈ ਸਾਲ ਤੋਂ ਆਇਰਲੈਂਡ ਵਿੱਚ ਰਹਿ ਰਿਹਾ ਹੈ, ਪਰ ਪਹਿਲਾਂ ਕਦੇ ਅਜਿਹੀ ਘਟਨਾ ਸਾਹਮਣੇ ਨਹੀਂ ਆਈ। ਇਸ ਤੋਂ ਇਲਾਵਾ ਸੰਤੋਸ਼ ਯਾਦਵ ਨਾਂ ਦੇ ਇੱਕ ਭਾਰਤੀ ਵਿਗਿਆਨੀ ਉੱਤੇ ਵੀ ਹਮਲਾ ਹੋ ਚੁੱਕਾ ਹੈ ਅਤੇ ਪੁਲਿਸ ਸ਼ੱਕੀਆਂ ਦੀ ਭਾਲ ਕਰ ਰਹੀ ਹੈ। ਦੂਜੇ ਪਾਸੇ ਭਾਰਤੀ ਐਮਬੈਸੀ ਵੱਲੋਂ ਇੱਕ ਐਮਰਜੈਂਸੀ ਨੰਬਰ ਜ਼ੀਰੋ ਉਣਾਨਵੇਂ ਚੁਰਾਨਵੇਂ ਤੇਈ ਸੱਤ ਸੌ ਚੌਂਤੀ ਜਾਰੀ ਕਰਦਿਆਂ ਹੰਗਾਮੀ ਹਾਲਾਤ ਵਿੱਚ ਇਸ ਰਾਹੀਂ ਸੰਪਰਕ ਕਰਨ ਦਾ ਸੁਝਾਅ ਦਿੱਤਾ ਗਿਆ ਹੈ। Bureau report, Hamdard T V. ਅਗਲੀ ਖਬਰ ਅਮਰੀਕਾ ਤੋਂ ਰਵਾਨਾ ਤਿੰਨ ਸੌ ਹਵਾਈ ਮੁਸਾਫਰਾਂ ਨਾਲ ਹੋਈ ਜੱਗੋਂ ਤੇਰਵੀਂ ਨਾਲ ਸੰਬੰਧਿਤ ਹੈ। ਜੀ ਹਾਂ, ਅਮਰੀਕਾ ਦੇ ਲਾਸ ਐਂਜਲਸ ਇੰਟਰਨੈਸ਼ਨਲ ਏਅਰਪੋਰਟ ਤੋਂ ਰਵਾਨਾ ਹੋਏ ਤਿੰਨ ਸੌ ਮੁਸਾਫਰਾਂ ਨੂੰ ਚਿੱਤ ਚੇਤਾ ਵੀ ਨਹੀਂ ਸੀ ਕਿ ਤੇਰਾਂ ਘੰਟੇ ਦਾ ਸਫ਼ਰ ਉਨੱਤੀ ਘੰਟੇ ਵਿੱਚ ਖਤਮ ਹੋਵੇਗਾ ਅਤੇ ਇਮੀਗ੍ਰੇਸ਼ਨ ਸਮੱਸਿਆਵਾਂ ਵੱਖਰੇ ਤੌਰ ਤੇ ਬਰਦਾਸ਼ਤ ਕਰਨੀਆਂ ਪੈਣਗੀਆਂ। ਦੁਨੀਆ ਦੇ ਐਵੀਏਸ਼ਨ ਇਤਿਹਾਸ ਵਿੱਚ ਕੈਥੇ ਪੈਸੀਫਿਕ ਦੀ ਫਲਾਈਟ ਸੀ ਐਕਸ ਅੱਠ ਅੱਠ ਤਿੰਨ ਨੂੰ ਸਭ ਤੋਂ ਲੰਮੀ ਫਲਾਈਟ ਮੰਨਿਆ ਜਾ ਰਿਹਾ ਹੈ। ਦੱਸ ਦਈਏ ਕਿ ਫਲਾਈਟ ਦੌਰਾਨ ਸਭ ਕੁਝ ਠੀਕ-ਠਾਕ ਰਿਹਾ, ਪਰ ਹਾਂਗਕਾਂਗ ਹਵਾਈ ਅੱਡਾ ਕਾਲੇ ਤੂਫਾਨ ਵਿੱਚ ਘਿਰਿਆ ਹੋਣ ਕਰਕੇ ਜਹਾਜ਼ ਲੈਂਡ ਨਾ ਕਰਵਾਇਆ ਜਾ ਸਕਿਆ। ਅਠਾਰਾਂ ਸੌ ਚੁਰਾਸੀ ਤੋਂ ਬਾਅਦ ਹਾਂਗਕਾਂਗ ਵਿੱਚ ਪਹਿਲੀ ਵਾਰ ਇੰਨਾ ਮੀਂਹ ਪਿਆ ਕਿ ਸਭ ਕੁਝ ਠੱਪ ਹੋ ਕੇ ਰਹਿ ਗਿਆ ਅਤੇ ਅਮਰੀਕਾ ਤੋਂ ਆਈ ਫਲਾਈਟ ਨੂੰ ਤਾਇਵਾਨ ਭੇਜਣਾ ਪਿਆ। ਤਾਇਵਾਨ ਵਿੱਚ ਜਹਾਜ਼ ਤਾਂ ਲੈਂਡ ਹੋ ਗਿਆ, ਪਰ ਮੁਸਾਫਰਾਂ ਦੀਆਂ ਮੁਸ਼ਕਲਾਂ ਵੀ ਇੱਥੋਂ ਹੀ ਸ਼ੁਰੂ ਹੋਈਆਂ, ਜਿਨ੍ਹਾਂ ਨੂੰ ਗਿਆਰਾਂ ਘੰਟੇ ਤੱਕ ਜਹਾਜ਼ ਵਿੱਚ ਤਾੜ ਕੇ ਰੱਖਿਆ ਗਿਆ। ਦਲੀਲ ਇਹ ਦਿੱਤੀ ਗਈ ਕਿ ਕੌਮਾਂਤਰੀ ਕਾਨੂੰਨ ਅਤੇ ਇਮੀਗ੍ਰੇਸ਼ਨ ਬੰਦਸ਼ਾਂ ਦੇ ਚੱਲਦਿਆਂ ਮੁਸਾਫਰਾਂ ਨੂੰ ਹਵਾਈ ਅੱਡੇ ਤੇ ਨਹੀਂ ਉਤਾਰਿਆ ਜਾ ਸਕਦਾ। ਜਹਾਜ਼ ਵਿੱਚ ਮੁਸਾਫਰਾਂ ਵਾਸਤੇ ਲੋੜੀਂਦਾ ਖਾਣਾ ਮੌਜੂਦ ਨਹੀਂ ਸੀ ਅਤੇ ਤਾਜ਼ੀ ਹਵਾ ਦੀ ਅਣਹੋਂਦ ਵਿੱਚ ਮੁਸਾਫਰਾਂ ਦਾ ਗੁੱਸਾ ਵਧਦਾ ਜਾ ਰਿਹਾ ਸੀ। ਜਹਾਜ਼ ਵਿੱਚ ਸਵਾਰ ਮੁਸਾਫਰਾਂ ਦੀਆਂ ਕਈ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਜਿਨ੍ਹਾਂ ਵਿੱਚ ਕੌਮਾਂਤਰੀ ਕਾਨੂੰਨ ਦੀ ਨਿਖੇਧੀ ਕੀਤੀ ਗਈ, ਕਿਉਂਕਿ ਕਾਨੂੰਨ ਤਹਿਤ ਜਹਾਜ਼ ਨੂੰ ਉਤਰਨ ਦੀ ਇਜਾਜ਼ਤ ਤਾਂ ਮਿਲ ਗਈ, ਪਰ ਮੁਸਾਫਰਾਂ ਨੂੰ ਧਰਤੀ ਤੇ ਕਦਮ ਰੱਖਣ ਤੋਂ ਰੋਕ ਦਿੱਤਾ ਗਿਆ। ਕੁਝ ਲੋਕਾਂ ਨੇ ਬੀਮਾ ਬੰਦਸ਼ਾਂ ਵੱਲ ਇਸ਼ਾਰਾ ਕੀਤਾ ਅਤੇ ਇਹ ਵੀ ਕਿਹਾ ਕਿ ਕੈਥੇ ਪੈਸੀਫਿਕ ਏਅਰਲਾਈਨਜ਼ ਨੇ ਮੁਸਾਫਰਾਂ ਨੂੰ ਤਾਇਵਾਨੀ ਕਸਟਮਜ਼ ਰਾਹੀਂ ਲੰਘਾਉਣ ਵਿੱਚ ਝਿਜਕ ਦਿਖਾਈ। ਮੁਸਾਫਰਾਂ ਦੇ ਨਾਲ-ਨਾਲ ਜਹਾਜ਼ ਦੇ ਕਰੂ ਮੈਂਬਰਸ ਵੀ ਅੱਕ ਅਤੇ ਥੱਕ ਚੁੱਕੇ ਸਨ ਅਤੇ ਖਾਣੇ ਜਾਂ ਡਰਿੰਕਸ ਦੀ ਮੰਗ ਪੂਰੀ ਕਰਨੀ ਸੰਭਵ ਨਹੀਂ ਸੀ। ਆਖਰਕਾਰ ਜਹਾਜ਼ ਦੇ ਪਾਇਲਟ ਅਤੇ ਕਰੂ ਮੈਂਬਰਾਂ ਨੂੰ ਬਾਹਰ ਆਉਣ ਦੀ ਇਜਾਜ਼ਤ ਦੇ ਦਿੱਤੀ ਗਈ ਤਾਂ ਕਿ ਹਾਂਗਕਾਂਗ ਵੱਲ ਮੁੜ ਸਫ਼ਰ ਸ਼ੁਰੂ ਕੀਤਾ ਜਾ ਸਕੇ। ਅਮਰੀਕਾ ਤੋਂ ਚਾਰ ਅਗਸਤ ਨੂੰ ਵੱਡੇ ਤੜਕੇ ਤਕਰੀਬਨ ਇੱਕ ਵਜੇ ਰਵਾਨਾ ਹੋਇਆ ਜਹਾਜ਼ ਪੰਜ ਅਗਸਤ ਨੂੰ ਸ਼ਾਮ ਤਕਰੀਬਨ ਸਵਾ ਸੱਤ ਵਜੇ ਹਾਂਗਕਾਂਗ ਹਵਾਈ ਅੱਡੇ ਤੇ ਪੁੱਜਾ ਅਤੇ ਮੁਸਾਫਰਾਂ ਨੂੰ ਜੇਲ੍ਹ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲ ਸਕਿਆ। ਕੈਥੇ ਪੈਸੀਫਿਕ ਵੱਲੋਂ ਇਸ ਮੁੱਦੇ ਤੇ ਕੋਈ ਟਿੱਪਣੀ ਨਹੀਂ ਕੀਤੀ ਗਈ, ਪਰ ਐਵੀਏਸ਼ਨ ਸੈਕਟਰ ਦੇ ਮਾਹਰਾਂ ਦਾ ਕਹਿਣਾ ਹੈ ਕਿ ਮੌਸਮੀ ਖਰਾਬੀ ਕਿਸੇ ਦੇ ਵੱਸ ਵਿੱਚ ਨਹੀਂ ਹੁੰਦੀ, ਜਿਸ ਨੂੰ ਵੇਖਦਿਆਂ ਕੌਮਾਂਤਰੀ ਕਾਨੂੰਨਾਂ ਵਿੱਚ ਸੋਧ ਕੀਤੀ ਜਾਣੀ ਲਾਜ਼ਮੀ ਹੈ।
Bureau report, Hamdard T V. ਅਗਲੀ ਖਬਰ ਐਲਬਰਟਾ ਸੂਬੇ ਦੇ ਲੈਡਕ ਸ਼ਹਿਰ ਵਿੱਚ ਸਾਊਥ ਏਸ਼ੀਅਨ ਪਰਿਵਾਰ ਦੇ ਘਰ ਤੇ ਚੱਲੀਆਂ ਗੋਲੀਆਂ ਨਾਲ ਸੰਬੰਧਿਤ ਹੈ। ਕੈਨੇਡਾ ਵਿੱਚ ਸਾਊਥ ਏਸ਼ੀਅਨ ਕਾਰੋਬਾਰੀਆਂ ਨੂੰ ਨਿਸ਼ਾਨਾ ਬਣਾਏ ਜਾਣ ਦੀਆਂ ਵਾਰਦਾਤਾਂ ਦਰਮਿਆਨ ਐਡਮਿੰਟਨ ਨੇੜਲੇ ਲੈਡਿਕ ਸ਼ਹਿਰ ਵਿਖੇ ਇੱਕ ਘਰ ਉੱਤੇ ਹਮਲਾ ਹੋਣ ਦੀ ਰਿਪੋਰਟ ਹੈ। ਗੋਲੀਬਾਰੀ ਦੌਰਾਨ ਕੋਈ ਜ਼ਖਮੀ ਨਹੀਂ ਹੋਇਆ ਅਤੇ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਇੱਕ ਪਿਕਅਪ ਟਰੱਕ ਵਿੱਚ ਸਵਾਰ ਸ਼ੱਕੀਆਂ ਵੱਲੋਂ ਗੋਲੀਆਂ ਚਲਾਉਣ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਵਾਰਦਾਤ ਅਜਿਹੇ ਸਮੇਂ ਸਾਹਮਣੇ ਆਈ ਹੈ ਜਦੋਂ ਗੈਂਗਸਟਰਾਂ ਦੇ ਨਿਸ਼ਾਨੇ ਤੇ ਆਏ ਕਾਰੋਬਾਰੀਆਂ ਦੀ ਗਿਣਤੀ ਸੈਂਕੜਿਆਂ ਵਿੱਚ ਦੱਸੀ ਜਾ ਰਹੀ ਹੈ। ਐਡਮਿੰਟਨ ਤੋਂ ਸਿਰਫ ਤੇਤੀ ਕਿਲੋਮੀਟਰ ਦੂਰ ਲੈਡਕ ਸ਼ਹਿਰ ਵਿੱਚ ਗੋਲੀਬਾਰੀ ਦਾ ਨਿਸ਼ਾਨਾ ਬਣੇ ਪਰਿਵਾਰ ਦੀ ਪਛਾਣ ਫਿਲਹਾਲ ਸਾਹਮਣੇ ਨਹੀਂ ਆ ਸਕੀ। ਐਕਸਟੋਰਸ਼ਨ ਕਾਲਸ ਦੇ ਸਭ ਤੋਂ ਵੱਧ ਮਾਮਲੇ B C, Ontario ਅਤੇ ਐਲਬਰਟਾ ਵਿੱਚ ਸਾਹਮਣੇ ਆ ਰਹੇ ਨੇ ਅਤੇ ਪਿਛਲੇ ਦਿਨੀ ਐਡਮਿੰਟਨ ਵਿਖੇ ਰੀਅਲ ਅਸਟੇਟ ਡਿਵੈਲਪਰਾਂ ਦੀ ਪ੍ਰਾਪਰਟੀ ਨੂੰ ਅੱਗ ਲਾਉਣ ਦੇ ਮਾਮਲੇ ਵਿੱਚ ਦੂਜੇ ਸ਼ੱਕੀ ਨੇ ਗੁਨਾਹ ਕਬੂਲ ਕਰ ਲਿਆ ਸੀ। ਐਡਮਿੰਟਨ ਪੁਲਿਸ ਵੱਲੋਂ ਪਿਛਲੇ ਸਾਲ ਛੇ ਸ਼ੱਕੀਆਂ ਨੂੰ ਗ੍ਰਿਫਤਾਰ ਕਰਦਿਆਂ ਦੋਸ਼ ਆਇਦ ਕੀਤੇ ਗਏ ਸਨ, ਜਿਨ੍ਹਾਂ ਵਿੱਚੋਂ ਦੋ ਆਪਣਾ ਗੁਨਾਹ ਕਬੂਲ ਕਰ ਚੁੱਕੇ ਨੇ। Bureau report, Hamdard T V. ਆਓ ਹੁਣ ਚੱਲਦੇ ਹਾਂ ਏਅਰ ਇੰਡੀਆ ਵੱਲੋਂ ਨਾਰਥ ਅਮਰੀਕਾ ਲਈ ਸਾਰੀਆਂ ਫਲਾਈਟਸ ਪਹਿਲੀ ਅਕਤੂਬਰ ਤੋਂ ਸ਼ੁਰੂ ਕਰਨ ਦੇ ਐਲਾਨ ਨਾਲ ਸੰਬੰਧਿਤ ਖਬਰ ਵੱਲ। ਏਅਰ ਇੰਡੀਆ ਵੱਲੋਂ ਪਹਿਲੀ ਅਕਤੂਬਰ ਤੋਂ ਸਾਰੀਆਂ ਇੰਟਰਨੈਸ਼ਨਲ ਫਲਾਈਟਸ ਚਲਾਉਣ ਦਾ ਐਲਾਨ ਕਰ ਦਿੱਤਾ ਗਿਆ ਹੈ। ਕੰਪਨੀ ਦੇ ਮੁੱਖ ਕਾਰਜਕਾਰੀ ਅਫਸਰ ਕੈਂਬਲ ਵਿਲਸਨ ਨੇ ਕਿਹਾ ਕਿ ਕੁਝ ਕੌਮਾਂਤਰੀ ਉਡਾਣਾਂ ਪਹਿਲੀ ਅਗਸਤ ਤੋਂ ਆਰੰਭ ਹੋ ਚੁੱਕੀਆਂ ਨੇ ਅਤੇ ਸਮੇਂ ਦੇ ਨਾਲ-ਨਾਲ ਮੁਕੰਮਲ ਅੰਕੜਾ ਹਾਸਲ ਕਰ ਲਿਆ ਜਾਵੇਗਾ। ਇੱਥੇ ਦੱਸਣਾ ਬਣਦਾ ਹੈ ਕਿ ਅਹਿਮਦਾਬਾਦ ਪਲੇਨ ਕ੍ਰੈਸ਼ ਮਗਰੋਂ ਏਅਰ ਇੰਡੀਆ ਨੂੰ ਕਈ ਇੰਟਰਨੈਸ਼ਨਲ ਫਲਾਈਟਸ ਬੰਦ ਕਰਨੀਆਂ ਪਈਆਂ ਅਤੇ ਨਾਰਥ ਅਮਰੀਕਾ ਦੇ ਗੇੜਿਆਂ ਵਿੱਚ ਕਟੌਤੀ ਕੀਤੀ ਗਈ, ਜਿਨ੍ਹਾਂ ਵਿੱਚ ਨਿਊਯਾਰਕ ਅਤੇ ਨਿਊ ਜਰਸੀ ਦੀਆਂ ਉਡਾਣਾਂ ਸ਼ਾਮਲ ਸਨ। ਕੈਂਬਲ ਵਿਲਸਨ ਨੇ ਅੱਗੇ ਕਿਹਾ ਕਿ ਅਹਿਮਦਾਬਾਦ ਹਾਦਸੇ ਦੀ ਪੜਤਾਲ ਮੁਕੰਮਲ ਹੋਣ ਤੋਂ ਬਾਅਦ ਹੀ ਸਾਰੀਆਂ ਫਲਾਈਟਸ ਸ਼ੁਰੂ ਕੀਤੀਆਂ ਜਾਣਗੀਆਂ। ਵਿਲਸਨ ਨੇ ਮੰਨਿਆ ਕਿ ਪਿਛਲੇ ਕੁਝ ਹਫ਼ਤਿਆਂ ਦੌਰਾਨ ਫਲਾਈਟਸ ਨਾਲ ਸੰਬੰਧਿਤ ਦਿੱਕਤਾਂ ਆਈਆਂ ਅਤੇ ਮੁਸਾਫਰ ਵੀ ਪ੍ਰਭਾਵਿਤ ਹੋਏ। ਦੂਜੇ ਪਾਸੇ ਭਾਰਤ ਦੇ ਸ਼ਹਿਰੀ ਹਵਾਬਾਜ਼ੀ ਡਾਇਰੈਕਟੋਰੇਟ ਜਨਰਲ ਵੱਲੋਂ ਆਡਿਟ ਦੌਰਾਨ ਏਅਰ ਇੰਡੀਆ ਦੇ ਕੰਮਕਾਜ ਵਿੱਚ ਨਿਯਮਾਂ ਦੀ ਉਲੰਘਣਾ ਬਾਰੇ ਪਤਾ ਲੱਗਣ ਤੇ ਚਾਰ ਕਾਰਨ ਦੱਸੋ ਨੋਟਿਸ ਜਾਰੀ ਕੀਤੇ ਗਏ। ਹਾਲ ਹੀ ਵਿੱਚ ਦੋ ਅਗਸਤ ਨੂੰ ਤਕਨੀਕੀ ਕਾਰਨਾਂ ਕਰਕੇ ਏਅਰ ਇੰਡੀਆ ਨੂੰ ਆਪਣੀਆਂ ਦੋ ਫਲਾਈਟਸ ਰੱਦ ਕਰਨੀਆਂ ਪਈਆਂ ਸਨ। Bureau report, Hamdard T V.
I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember.